ਟ੍ਰੈਫਿਕ ਦੀ ਸਮੱਸਿਆ ਲੈ ਕੇ ਕੀ ਕਹਿਣਾ ਚਾਹੋਗੇ, ਜੋ ਬੇਗੋਵਾਲ ਚ ਹਾਲਾਤ ਬਣੇ, ਕੀ ਅਪੀਲ ਕਰਦੇ ਪ੍ਰਸ਼ਾਸਨ ਨੂੰ?
ਦੇਖੋ ਜੀ, ਬੇਗੋਵਾਲ ਦੇ ਵਿੱਚ ਜਿਹੜਾ ਟ੍ਰੈਫਿਕ ਦੀ ਸਮੱਸਿਆ ਹੈ ਨਾ, ਮੇਰੇ ਖਿਆਲ ਜੇ ਆਪਾਂ ਲਾਈਏ ਨਾ, ਮੇਰੇ ਖਿਆਲ ਲਾਗੇ ਕਪੂਰਥਲੇ ਤੱਕ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਸਿਰਫ ਪਿੰਡ ਬੇਗੋਵਾਲ 'ਚ ਹੀ। ਇੱਥੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਲੰਬੇ ਜਾਮ ਲੱਗੇ ਨੇ। ਦੁਕਾਨਾਂ ਦੀਆਂ ਸਾਈਡਾਂ ਤੇ ਬਾਜ਼ਾਰ ਵਿੱਚ ਲੋਕਾਂ ਨੇ ਗੱਡੀਆਂ ਖਿਲਾਰੀਆਂ ਨੇ। ਮੈਂ ਤੇ ਅਪੀਲ ਕਰਨਾ ਕਿ ਜਿੰਨੇ ਪੁਲਿਸ ਇਹਨਾਂ ਥਾਣਾ ਇੱਕ ਦੋ ਚਾਰ ਦਿਨ ਲਗਾਤਾਰ ਜਿੰਨੀਆਂ ਗੱਡੀਆਂ ਖੜੀਆਂ ਨੇ ਉਹਨਾਂ ਦੇ ਚਲਾਨ ਕੱਟੇ, ਤੇ ਜਿਹੜੀ ਗੱਡੀ ਬਾਜ਼ਾਰ 'ਚ ਖੜੀ ਉਹਦੇ ਚਲਾਨ ਕੱਟੇ। ਪਾਰਕਿੰਗਾਂ ਇੰਨੀਆਂ ਵਧੀਆ ਜਗ੍ਹਾ ਬਣੀਆਂ ਨੇ, ਗੱਡੀਆਂ ਆਪਣੀ ਪਾਰਕਿੰਗਾਂ 'ਚ ਲਾਉਣ ਤੇ ਕੋਈ ਸਮੱਸਿਆ ਨਹੀਂ ਹੈਗੀ। ਇੰਨੀ ਟ੍ਰੈਫਿਕ ਕਿ ਬੰਦਾ ਤੁਰ ਕੇ ਵੀ ਇੱਕ ਦੁਕਾਨ ਤੋਂ ਚੌਥੀ ਦੁਕਾਨ ਤੱਕ ਬੰਦਾ ਤੁਰ ਕੇ ਜਾਣਾ ਬੜਾ ਮੁਸ਼ਕਲ ਹੈ।
ਪਰ ਜੇ ਗੱਲ ਕੀਤੀ ਜਾਵੇ ਤੇ ਦੱਸਿਆ ਜਾ ਕਿ ਮੁਲਾਜ਼ਮਾਂ ਦੀ ਘਾਟ ਆ, ਮੁਲਾਜ਼ਮਾਂ ਦੀ ਘਾਟ ਨੂੰ ਲੈ ਕੇ।
ਪਰ ਸਰਕਾਰ ਨੂੰ ਚਾਹੀਦਾ, ਮੁਲਾਜ਼ਮ ਤੇ ਸਾਨੂੰ ਵੀ ਪਤਾ ਹੈ ਕਿ ਬੇਗੋਵਾਲ ਥਾਣੇ ਮੁਲਾਜ਼ਮ ਬਹੁਤ ਘੱਟ ਨੇ, ਕਿਉਂਕਿ ਇੱਥੇ ਜੇ ਮੁਲਾਜ਼ਮ ਹੋਣਗੇ ਤੇ ਤਾਂ ਹੀ ਉਹ ਵੀ ਵਿਚਾਰੇ ਗਸ਼ਤ ਕਰਨਗੇ। ਜਦੋਂ ਮੁਲਾਜ਼ਮ ਹੀ ਨਹੀਂ, ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਘੱਟੋ ਘੱਟ ਮੁਲਾਜ਼ਮ ਇੱਥੇ ਬੇਗੋਵਾਲ ਦੇ ਥਾਣੇ ਵਿੱਚ ਵੱਧ ਤੋਂ ਵੱਧ ਭੇਜੋ, ਕਿਉਂਕਿ ਇਹਦੀ ਸਮੱਸਿਆ ਜਿਹੜੀ ਦੋ ਤਿੰਨ ਮਹੀਨੇ ਚੱਲਣੀ ਹੈ, ਬਹੁਤ ਵੱਡੀ ਸਮੱਸਿਆ ਹੈ। ਇੱਥੇ ਲੋਕਾਂ ਨੂੰ ਬਹੁਤ ਪਰੇਸ਼ਾਨ।
ਟਰੱਕਾਂ ਦੀ ਟਰੱਕਾਂ ਦੀ ਕੀ ਹਾਲਾਤ ਨੇ ਟਰੱਕ ਦਾ?
ਟਰੱਕ ਜਿਹੜੇ ਲੰਘਦੇ ਨੇ, ਵੇਖੋ ਜੀ, ਹੁਣ ਜ- ਜਿਹੜੇ ਟਰੱਕ ਲੰਘਦੇ ਨੇ, ਪਹਿਲੀ ਗੱਲ ਉਹਨਾਂ ਜਿਹਦਾ ਰੂਟ ਬਣਿਆ ਹੈ, ਉਹਨਾਂ ਨੇ ਜਾਣਾ ਤੇ ਹੈ ਹੀ ਹੈ ਕਿ ਜਿਹੜੇ ਬੰਦੇ ਨੂੰ ਨਡਾਲੇ ਜਾਣਾ ਤੇ ਉਹ ਟਰੱਕ ਉਸੇ ਇੱਥੋਂ ਰੋਡ ਤੋਂ ਲੈ ਕੇ ਲੰਘੇਗਾ। ਉਹਦੀ ਕੋਈ ਐਡੀ ਵੱਡੀ ਸਮੱਸਿਆ ਵੀ ਹੈ, ਪਰ ਸਮੱਸਿਆ ਹੈ ਵੀ ਨਹੀਂ, ਕਿਉਂਕਿ ਉਹਨਾਂ ਦਾ ਰਸਤਾ ਹੀ ਇਹ ਵੇ। ਜਿਹਨੇ ਸਿੱਕਰੀ ਲੈ ਕੇ ਆਣਾ, ਟਰੱਕ ਆਪਣਾ ਰੇਤਾ ਤੇ ਸਿੱਕਰੀ ਆਏਗਾ ਟਰੱਕ, ਉਹ ਕਿਤੋਂ ਉੱਤੋਂ ਕਿਤੇ ਸੁਭਾਨਪੁਰ ਤੋਂ ਥੋੜਾ ਆਏਗਾ।
ਕੀ ਅਪੀਲ ਕਰਦੇ ਆ ਪ੍ਰਸ਼ਾਸਨ ਦੀ?
ਪ੍ਰਸ਼ਾਸਨ ਨੂੰ ਬਹੁਤ ਅਪੀਲ ਕਰਨੇ ਆ, ਇਹੋ ਅਪੀਲ ਕਰਨੇ ਆ ਕਿ ਕਿ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਸ਼ਾਸਨ ਅੱਗੇ ਵੀ ਠੀਕ ਹੈ, ਜਿੰਨੀ ਕੁ ਉਹਨਾਂ ਕੋਲ ਮੁਲਾਜ਼ਮ ਨੇ ਬੇਗੋਵਾਲ ਦੇ ਵਿੱਚ ਪੂਰੀ ਗਸ਼ਤ ਕਰਦੇ ਨੇ, ਪਰ ਘਾਟ ਉਹਨਾਂ ਦੀ ਘਾਟ ਕਰਕੇ ਹੀ ਥੋੜੀ ਸਮੱਸਿਆ ਆਉਂਦੀ ਹੈ ਤੇ ਲੋਕ ਕੋਈ ਇੱਥੇ ਇੱਕ ਦੂਜੇ ਨਾਲ ਲੜਨ ਨੂੰ ਪੈਂਦੇ ਨੇ। ਇੱਥੇ ਘੱਟੋ ਘੱਟ ਦਸ ਦਸ ਲੜਾਈਆਂ ਹੋ ਰਹੀਆਂ ਨੇ। ਤੇ ਬੇਗੋਵਾਲ ਮੇਰੀ ਤੇ ਅਪੀਲ ਹੈ ਕਿ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਜਿੰਨਾ ਕਿ ਤੁਸੀਂ ਆਪਣੇ ਕੋਲ ਬੰਦੇ ਚਾਰ ਮੰਗਾਓ, ਕਹਿ ਕੇ ਇੱਥੇ ਬੇਗੋਵਾਲ ਦੇ ਵਿੱਚ ਪੂਰਾ ਗੇੜਾ ਕੱਢੋ, ਤਾਂ ਲੋਕਾਂ ਨੂੰ ਸੁੱਖ ਦਾ ਸਾਹ ਆਉਣਾ।
ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਦੀ ਮਜਬੂਰੀ ਹੈ ਕਿ ਜੋ- ਜੋ ਵੀ ਇਹ ਆਪਣੀ ਪੁਲਿਸ ਮੁਲਾਜ਼ਮ ਨੇ, ਉਹ ਘੱਟ ਨੇ ਇੱਥੇ। ਡੀਸੀ ਸਾਹਿਬ ਨੇ ਇੱਕ ਆਰਡਰ ਕੱਢੇ ਸੀ ਕਿ ਟ- ਜਿਹੜੇ ਟਿੱਪਰ ਨੇ ਉਹ ਦਿਨੇ ਬੰਦ ਹੋਣੇ ਚਾਹੀਦੇ ਨੇ ਅੱਠ ਵਜੇ ਤੋਂ ਦਸ ਵਜੇ ਤੱਕ, ਤੇ ਉਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ। ਪ੍ਰਸ਼ਾਸਨ ਦੇ ਘੱਟ ਹੋਣ ਕਰਕੇ ਲੋਕ ਉਹਦਾ ਗਲਤ ਫਾਇਦਾ ਉਠਾ ਰਹੇ ਨੇ ਔਰ।
ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਬਹੁਤ ਵੱਧਦੀ ਜਾ ਰਹੀ ਬੇਗੋਵਾਲ ਵਿੱਚ, ਔਰ ਜੋ ਨਜਾਇਜ਼ ਕਬਜ਼ੇ ਜਿਹੜੇ ਵੀ ਹੋਏ ਨੇ, ਦੁਕਾਨਾਂ ਵਾਲਿਆਂ ਨੇ ਬਾਹਰ ਕੱਢ ਕੱਢ ਕੇ ਸਮਾਨ ਜ਼ਿਆਦਾ ਲਗਾਇਆ, ਉਹ ਈਓ ਦਾ ਈਓ ਦਾ ਕਸੂਰ ਹੈ ਕਿ ਈਓ ਆਪ ਸਾਰੇ ਪਿੰਡ ਨੂੰ ਵੇਖੇ ਨਜਾਇਜ਼ ਕਬਜ਼ੇ ਹੋ ਰਹੇ ਨੇ ਨਗਰ ਪੰਚਾਇਤ ਦੀਆਂ ਜਗ੍ਹਾ ਤੇ, ਵੈਸੇ ਵੀ ਪਿੰਡ ਦੇ ਵਿੱਚ ਵੀ ਕੰਸਟਰਕਸ਼ਨ ਹੋ ਰਹੀ ਬੜੀ ਖੁੱਲ੍ਹ ਕੇ, ਉਹ ਉਹ ਵੀ ਨਹੀਂ ਵੇਖਦੇ। ਬੇਗੋਵਾਲ ਦਾ ਇੰਨਾ ਕੁ ਨੁਕਸਾਨ ਕੀਤਾ ਜਾ ਰਿਹਾ ਕਿ ਪ੍ਰਸ਼ਾਸਨ ਉਹਦੇ ਵੱਲ ਧਿਆਨ ਹੀ ਨਹੀਂ ਦੇ ਰਿਹਾ।
ਜੇਕਰ ਗੱਲ ਕੀਤੀ ਜਾਵੇ, ਪ੍ਰਸ਼ਾਸਨ ਨੇ ਕਹਿੰਦੇ ਕਿ ਸਾਡੇ ਕੋਲ ਮੁਲਾਜ਼ਮ ਵੀ ਘੱਟ ਹੈਗੇ ਆ, ਪ੍ਰਸ਼ਾਸਨ ਨੂੰ ਕੀ ਕਰਨਾ ਚਾਹੁੰਦੇ ਸਰਕਾਰ ਵੱਲੋਂ?
ਪ੍ਰਸ਼ਾਸਨ ਕੋਲ ਜੇ ਪੁਲਿਸ ਮੁਲਾਜ਼ਮ ਨੂੰ ਮੈਂ ਕਹਾਂਗਾ ਕਿ ਜੇ ਘੱਟ ਨੇ, ਜੇ ਇੱਕ ਵੀ ਪੁਲਿਸ ਮੁਲਾਜ਼ਮ ਧੜੱਲੇਦਾਰ ਜਿਹਾ ਆ ਕੇ ਖੜ ਜਾਵੇ ਤੇ ਸਾਰਾ ਸਿਸਟਮ ਠੀਕ ਹੋ ਜਾਂਦਾ ਹੈ। ਔਰ ਇੱਕ ਲੋਕ ਇਹ ਪੁਲਿਸ ਦੀ ਵਰਦੀ ਤੋਂ ਹੀ ਬਹੁਤ ਖੌਫ ਖਾਂਦੇ ਨੇ ਔਰ ਡਿਸਪਲਿਨ ਵਿੱਚ ਆ ਜਾਂਦੇ ਨੇ। ਲੋਕਾਂ ਦੇ ਨਾ- ਕਿਸੇ ਦੀ ਪ੍ਰਸ਼ਾਸਨ ਨਾ ਹੋਣ ਕਰਕੇ ਡਿਸਪਲਿਨ ਇੰਨਾ ਕੁ ਭੰਗ ਕੀਤਾ ਵੀ ਬਹੁਤ ਤੰਗੀ ਆ ਰਹੀ ਹੈ।
ਜੇਕਰ ਮੇਨ ਰੋਡ ਦੀ ਗੱਲ ਕੀਤੀ ਜਾਵੇ ਜਾਂ ਬਾਜ਼ਾਰ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ?
ਮੇਨ ਰੋਡ ਤੇ ਵੀ ਜਿਹੜਾ ਸੜਕ ਹੈ ਜਿਹੜੀ ਹੈ, ਜਿਹੜੀ ਰੋਡ ਹੈ, ਇਹ ਸੌ ਫੁੱਟ ਚੌੜੀ ਹੈ, ਬ- ਕੋਈ ਛੋਟੀ ਰੋਡ ਨਹੀਂ ਹੁੰਦੀ ਸੌ ਫੁੱਟ ਚੌੜੀ। ਇਹ ਇਹ ਦੁਕਾਨਾਂ ਵਾਲਿਆਂ ਕਰਕੇ ਜ਼ਿਆਦਾ ਜਾਮ ਰਹਿੰਦਾ ਹੈ। ਇੱਕ ਪਾਰਕਿੰਗ ਦੀ ਪ੍ਰੋਬਲਮ ਹੈ, ਇੱਕ ਪਾਰਕਿੰਗ ਕਰਦੇ ਨੇ ਲੋਕ ਸੜਕ ਦੇ ਉੱਪਰ ਚੜ੍ਹ ਕੇ। ਜੇ ਡਬਲ ਪੱਟੀ ਲ- ਜਿਹੜੀ ਲੱਗੀ ਹੈ, ਉਹਦੇ ਤੋਂ ਬਾਹਰ ਪਾਰਕਿੰਗ ਕੀਤੀ ਜਾਵੇ ਫਿਰ ਵੀ ਸਮੱਸਿਆ ਨਹੀਂ ਆਏਗੀ।
ਕੀ ਅਪੀਲ ਕਰਦੇ ਡੀਸੀਐਸ?
ਮੈਂ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਉਹ ਥੋੜਾ ਜਿਹਾ ਇੱਧਰ ਜਰਾ ਗੌਰ ਦੇ ਕਰਨ ਕਿ ਸਾਡੇ ਜਿਹੜੇ ਲੋਕ ਤੰਗੀ 'ਚ ਫਿਰ ਰਹੇ ਨੇ, ਐਨ ਆਰ ਆਈ ਇਲਾਕਾ ਹੈ, ਇੱਥੇ ਬਹੁਤ ਲੋਕ ਬਾਹਰੋਂ ਆਏ ਨੇ ਔਰ ਅਨੁਸ਼ਾਸਨ ਭੰਗ ਕਰਦੇ ਨੇ ਆ ਕੇ, ਜਿਹੜਾ ਉਹਨਾਂ ਨੂੰ ਥੋੜੀ ਜਿਹੀ ਮੱਤ ਦਿੱਤੀ ਜਾਏ।
ਭਾਈ, ਟ੍ਰੈਫਿਕ ਦੀ ਸਮੱਸਿਆ ਲੈ ਕੇ ਕੀ ਕਹਿਣਾ ਚਾਹੋਗੇ? ਦੇਖਾ ਕੀ ਹਾਲਾਤ ਨੇ?
ਬੇਗੋਵਾਲ 'ਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਜਿਹਦੀ ਹਾਲਤ ਲਾਈ ਜਾਵੇ, ਬਹੁਤ ਹੀ ਜ਼ਿਆਦਾ ਮਾੜੀ ਹੈ। ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਸਭ ਤੋਂ ਪਹਿਲਾਂ ਤੇ ਪੰਜ ਪੰਜ ਸੱਤ ਸੱਤ ਫੁੱਟ ਤੇ ਆਪਣੀ ਦੁਕਾਨ ਕੱਢੀ ਹੋਈ ਹੈ। ਉਹਦੇ ਬਾਅਦ ਚ ਫਿਰ ਕੋਈ ਮਹਿੰਦੀ ਵਾਲੇ ਭਾਏ ਨੇ, ਕੋਈ ਕੋਈ ਭਾਏ ਨੇ, ਫਿਰ ਕੋਈ ਮੇਰੇ ਵਰਗਾ ਕਸਟਮਰ ਆ ਜਾਏ ਤੇ ਉਹ ਵੀ ਪਾਰਕਿੰਗ ਦੀ ਗੱਡੀ ਨਹੀਂ ਲਾਉਂਦਾ, ਉਹ ਵੀ ਸੜਕ ਦੀ ਖਿਲਾਰਦਾ ਗੱਡੀ ਜੀ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਵਾਸਤੇ ਧਿਆਨ ਦੇਵੇ, ਕੋਈ ਸਪੈਸ਼ਲ ਪੁਲਿਸ ਭੇਜਣ, ਕੋਈ ਦਾ ਚਲਾਨ ਚਲੂਨ ਕੱਟਣ ਲੋਕਾਂ ਨੂੰ। ਥੋੜੀ ਲੋਕਾਂ ਨੂੰ ਵੀ ਸਮਝ ਨਹੀਂ ਹੈਗੀ। ਆ ਥੋੜੀ ਦੇਰ ਪਹਿਲਾਂ ਹੀ ਪਾਰਕ ਦੇ ਸਾਹਮਣੇ ਇੱਕ ਨੇ ਗੱਡੀ ਖੜੀ ਕੀਤੀ, ਉਹਨੂੰ ਬੇਨਤੀ ਕੀਤੀ, ਭਾਜੀ ਇੱਥੇ ਸਾਡੇ ਮੌਤ ਹੋਈ ਹੈ ਤੇ ਇੱਥੇ ਆਣਾ ਲੋਕਾਂ ਨੇ, ਤੂੰ ਗੱਡੀ ਅੱਗੇ ਕਰ ਲਓ। ਵੀਹ ਮਿੰਟ ਬਾਅਦ ਵੀਹ ਮਿੰਟ ਫਿਰ ਅੱਗੇ, ਫਿਰ ਹਾਰ ਕੇ ਉਹਨੂੰ ਆਖਿਆ, ਭਾਜੀ ਚਾਲੀ ਰੁਪਏ ਮੇਰੇ ਕੋਲ ਲੈ ਲਈ, ਤੂੰ ਗੱਡੀ ਪਾਰਕ 'ਚ ਲਾ ਲੈ। ਐਵੇਂ ਦੇ ਤਾਂ ਲੋਕ ਨੇ ਸਾਡੇ।
ਪਰ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੇ ਕੋਲ ਫੋਰਸ ਹੈ ਨਹੀਂ ਹੈਗੀ, ਉਹਦਾ ਕੀ ਹੱਲ ਹੈ?
ਪ੍ਰਸ਼ਾਸਨ ਕੋਲ ਫੋਰਸ ਹੋਣੀ ਚਾਹੀਦੀ ਹੈ, ਕਿਉਂ ਨਹੀਂ ਹੋਣੀ ਚਾਹੀਦੀ ਪ੍ਰਸ਼ਾਸਨ ਫੋਰਸ? ਕੋਈ ਵੀ ਸਮੱਸਿਆ ਹੈ, ਕੋਈ ਵੀ ਕੇਸ ਹੈ, ਪ੍ਰਸ਼ਾਸਨ ਨੇ ਕਰਨੇ ਨੇ। ਪ੍ਰਸ਼ਾਸਨ ਨਾ ਕਰੇਗਾ ਤਾਂ ਕਿਹਨੇ ਕਰਨਾ ਤੇ ਹੱਲ?
ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਨਜ਼ਰ ਆਉਂਦੇ ਆ?
ਜਿਹੜੇ ਹਿਸਾਬ ਨਾਲ ਬੇਗੋਵਾਲ ਦੀ ਸਮੱਸਿਆ ਦੇਖੀ ਜਾਵੇ, ਪ੍ਰਸ਼ਾਸਨ ਤੇ ਜ਼ੀਰੋ ਹੋਇਆ ਪਿਆ। ਨਾ ਪੁਲਿਸ ਮਹਿਕਮਾ ਤੇ ਨਾ ਹੀ ਸਾਡਾ ਜੋ ਈਓ ਪ੍ਰਸ਼ਾਸਨ ਹੈ, ਬਿਲਕੁਲ ਕੋਈ ਕੰਮ ਨਹੀਂ ਕਰਦਾ ਪਿਆ ਜੀ ਬਿਲਕੁਲ।
ਕੀ ਮੰਗ ਕਰ
ਮੰਗ ਇਹੀ ਕਰਦੇ ਆ ਕਿ ਆਪਾਂ ਈਓ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਆਪਣਾ ਗੇੜਾ ਲਾਉਣ ਪ- ਬਾਜ਼ਾਰ 'ਚ, ਜੋ ਵਾਧੂ ਲੋਕਾਂ ਨੇ ਸਮਾਨ ਕੱਢੇ ਨੇ ਉਹਦਾ ਧਿਆਨ ਕੀਤਾ ਜਾਵੇ। ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਕੋਈ ਮੁਲਾਜ਼ਮ ਭੇਜਣ ਬਾਜ਼ਾਰ 'ਚ, ਜਿਹਦੇ ਨਾਲ ਥੋੜੀ ਕਾਰਵਾਈ ਹੋ ਸਕੇ।
ਕਹਿਣਾ ਚਾਹੋਗੇ ਜੋ ਹਾਲਾਤ ਇਸ ਵਕਤ ਨਜ਼ਰ ਆ ਰਹੇ ਆ ਬਹੁਤ ਪਰੇਸ਼ਾਨੀ।
ਭਾਜੀ, ਹਾਲਾਤ ਇੱਕ ਤੇ ਸਾਡੇ ਅਸੀਂ ਦੁਕਾਨਦਾਰ ਵੀ ਜਿਹੜੀਆਂ ਕਾਰਾਂ ਪਾਰਕ 'ਚ ਪਾਰਕਿੰਗ 'ਚ ਨਹੀਂ ਲਾਉਂਦੇ, ਸਾਡੀ ਵੀ ਗਲਤੀ ਹੈ, ਪਰ ਲੋਕਾਂ ਨੂੰ ਪਾਰਕਿੰਗ ਸੈਂਸ ਵੀ ਨਹੀਂ ਹੈਗੀ, ਇਹ ਵੀ ਬਹੁਤ ਜ਼ਰੂਰੀ ਹੈ। ਜੇ ਪ੍ਰਸ਼ਾਸਨ ਕੋ ਤੁਸੀਂ ਕਹਿ ਰਹੇ ਮੁਲਾਜ਼ਮ ਘੱਟ ਹੈ, ਤੇ ਪ੍ਰਸ਼ਾਸਨ ਇੱਥੇ ਪ੍ਰਾਈਵੇਟ ਵਲੰਟੀਅਰ ਨੂੰ ਤਿਆਰ ਕਰਨ, ਮੁੰਡਿਆਂ ਨੂੰ ਇੱਥੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣ। ਮੈਂ ਤੇ ਵੈਸੇ ਇਹ ਕਹੂੰਗਾ ਵੀ ਯੈਲੋ ਲਾਈਨ ਲਾਈ ਜਾਵੇ, ਜਿਹੜਾ ਯੈਲੋ ਲਾਈਨ ਤੇ ਗੱਡੀ ਬਾਹਰ ਖੜਦਾ ਉਹ ਟੋ ਕਰਕੇ ਇੱਥੋਂ ਲਈ ਜਾਵੇ ਤੇ ਉਹਦਾ ਚਲਾਨ ਕੱਟਿਆ ਜਾਵੇ, ਤਾਂ ਇਹ ਫਿਰ ਇਹਦੀ ਜਿਹੜੀ ਹੈ ਸਮੱਸਿਆ ਘੱਟ ਹੋਏਗੀ।
ਪਰ ਇੱਕ ਪਾਸੇ ਡੀਸੀ ਸਾਹਿਬ ਵੱਲੋਂ ਹੁਕਮ ਆ ਕਿ ਜਿਹੜੇ ਭਾਰੀ ਵਾਹਨ ਜਾਂ ਟਰੱਕ ਜਿਹੜੇ ਹੈਗੇ ਆ ਉਹ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਭਾਜੀ, ਇਹ ਤੇ ਮੈਂ ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਕਹੂੰਗਾ। ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਟਰੱਕਾਂ ਨੂੰ ਰੋਕਿਆ ਗਿਆ ਤੇ ਇਹਨਾਂ ਨੂੰ ਇਹਨਾਂ ਥੋੜਾ ਸਖਤੀ ਦੇ ਨਾਲ ਇਹ ਕਾਨੂੰਨ ਪਾਸ ਕੀਤਾ ਜਾਵੇ, ਇਹਨਾਂ ਨੂੰ ਰੋਕਿਆ ਜਾਵੇ।
ਬਾਕੀ ਕੀ ਕਹਿਣਾ ਚਾਹੋਗੇ ਟਰੱਕ ਨੂੰ ਲੈ ਕੇ ਕੀ ਹਾਲਾਤ ਹੈ?
ਟ੍ਰੈਫਿਕ ਦੇ ਸਾਹਿਬ ਜੀ ਬਹੁਤ ਪ੍ਰੋਬਲਮ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਕੋਈ ਗੱਡੀ ਚਲਾਉਣ ਦਾ ਪਤਾ ਨਹੀਂ, ਪੜ੍ਹ ਕੇ ਲਾਇਸੈਂਸ ਨਹੀਂ ਬਣਾਉਂਦੇ। ਜੇ ਪੜ੍ਹ ਕੇ ਲਾਇਸੈਂਸ ਬਣਾ ਤੇ ਕਦੀ ਟ੍ਰੈਫਿਕ ਇੰਨਾ ਹੋਵੇ ਨਾ। ਅਸੀਂ ਪਾਰਕ ਬੇਗੋਵਾਲ ਦੇ ਵਿੱਚ ਆ ਪਾਰਕ ਛੱਡੀ, ਇੱਥੇ ਲੋਕੀ ਕੋਈ ਗੱਡੀ ਖਿਲਾਰਦੇ ਨੇ, ਦੁਕਾਨਾਂ ਅੱਗੇ ਗੱਡੀਆਂ ਖਿਲਾਰ ਕੇ ਬੜੇ ਪਰੇਸ਼ਾਨ ਕਰਦੇ ਨੇ। ਜੇ ਕਹੀਏ ਤਾਂ ਇੱਥੇ ਗੱਡੀ ਨਾ ਖਿਲਾਰੋ, ਕਹਿੰਦੇ ਸੜਕ ਸਰਕਾਰੀ ਹੈ, ਸਰਕਾਰੀ ਸੜਕ ਹੈ। ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਕੋਈ ਪੁਲਿਸ ਨਹੀਂ ਸੁਣਦਾ। ਜੇ ਕਹੀਏ ਤੇ ਕਹਿੰਦੇ ਧੱਕੇ ਨਾਲ ਜਾਣ ਕੇ ਖਿਲਾਰ ਕੇ, ਪਰ ਅੱਗੋਂ ਲੜਦੇ ਨੇ, ਅੱਗੋਂ ਲੜਦੇ ਨੇ, ਇਹ ਗੱਡੀ ਚ ਖਿਲਾਰਨੀ ਖਿਲਾਰਨੀ ਕਹਿੰਦੇ ਤੁਹਾਨੂੰ ਕੀ ਆਏ, ਦੋ ਮਿੰਟ ਆਏ, ਪੰਜ ਮਿੰਟ ਆਏ, ਦਸ ਮਿੰਟ ਆਏ, ਇਦਾਂ ਜਿੱਥੇ ਕੋਈ ਪੈਂਦਾ ਉੱਥੇ ਹੀ ਗੱਡੀ ਖਿਲਾਰ ਦਿੰਦਾ। ਕੋਈ ਅਮ, ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਕੋਈ ਗੱਲਬਾਤ ਨਹੀਂ। ਇਹ ਚਾਹੀਦਾ ਆਪਣੇ ਕਮੇਟੀਆਂ ਨੂੰ ਵੀ ਜਿੱਥੇ ਵੀ ਕੋਈ ਰੇਹੜੀ ਲੱਗਿਆ, ਇਹਨਾਂ ਦੇ ਵੇਖੋ ਕਿੱਦਾਂ ਰੇਹੜੀਆਂ ਲੱਗੀਆਂ ਨੇ, ਇਹਨਾਂ ਲੋਕਾਂ ਦੇ ਰੇਹੜੇ ਕਿੱਦਾਂ, ਜਿੱਥੇ ਪੈਂਦਾ ਉੱਥੇ ਰੇਹੜੀ ਲਾ ਦਿੰਦਾ, ਜਿੱਥੇ ਪੈਂਦਾ ਉੱਥੇ ਖਿਲਾਰ ਲੈਂਦਾ, ਜਿੱਥੇ ਪੈਂਦਾ ਉੱਥੇ ਗੱਡੀ ਪਾਰਕਿੰਗ ਕਰਦਾ ਨਹੀਂ ਕੋਈ। ਜਦ ਪਾਰਕਿੰਗ ਅੱਜ ਵੱਡੀ ਛੱਡੀ ਹੈ ਤੇ ਪਾਰਕ ਚ ਖਿਲਾਉਣ।
ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਤੇ
ਕਈ ਵਾਰੀ ਕਈ ਵਾਰੀ ਕਹਿ ਕੇ ਆਏ ਹਾਂ ਜੀ, ਕਈ ਵਾਰੀ ਕਿਹਾ ਜੀ, ਫੋਨ ਵੀ ਕਰਦੇ ਆ ਜੀ। ਆ ਗੱਡੀਆਂ ਦੁਕਾਨਾਂ ਕੇ ਜਾਣ ਕੇ ਲੋਕੀ ਅਹ, ਲੜਦੇ ਨੇ ਸਾਡੇ ਨਾਲ, ਜਾਣ ਕੇ ਗੱਡੀਆਂ ਦਾ ਕੰਟਰੋਲ ਕਰੋ ਤੇ ਗੱਡੀ ਕੰਟਰੋਲ ਕਰੋ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਦੇ ਆ ਜੀ, ਜਿਹੜੇ ਪੁ- ਪੁਲਿਸ ਤੇ ਪ੍ਰਸ਼ਾਸਨ ਨੇ ਇਹ ਲੋਕਾਂ ਨੂੰ ਸੁਧਾਰੇ, ਦੱਸੇ ਵੀ ਬਾਜ਼ਾਰ 'ਚ ਗੱਡੀ ਨਾ ਖੜੀ ਕਰੋ, ਪਾਰਕ 'ਚ ਗੱਡੀ ਕਰੋ, ਇੱਕ ਸਾਈਡ ਤੇ ਗੱਡੀ ਕਰੋ। ਆ- ਆਪਣੇ ਆਪ ਨੂੰ ਸਮਝੋ, ਇਹਨਾਂ ਇਹਨਾਂ ਦੇ ਇਹਨਾਂ ਮੁਸ਼ਕਲਾਂ ਨੂੰ ਸਮਝੀਏ ਆਪਾਂ ਕਿਸ ਮੋੜ ਤੇ ਚੱਲਦੇ ਪਏ ਹਾਂ, ਆਪਾਂ ਇਸ ਮੌਕੇ ਨੂੰ ਸੰਭਾਲੀਏ। ਜੇ ਗੱਡੀ ਖੜਨ ਜੋਗੀ ਇੱਥੇ ਜਗ੍ਹਾ ਹੈਗੀ ਕਿ ਨਹੀਂ ਹੈਗੀ, ਅਗਲੇ ਨੇ ਵੀ ਸੋਚੀਏ ਵੀ ਜਿਹੜਾ ਅਗਲਾ ਆ ਰਿਹਾ ਵਿਚਾਰਾ ਇੱਥੋਂ ਚੱਲ ਕੇ, ਉਹ ਕਿੱਦਾਂ ਪਾਸ ਕਰੇਗਾ, ਤੋਂ ਐਮਰਜੈਂਸੀ ਹੁੰਦੀ ਹੈ।
ਭਾਜੀ, ਕਿੰਨਾ ਸਮਾਂ ਹੋ ਗਿਆ ਜਾਮ 'ਚ ਫਸਿਆਂ ਨੂੰ ਔਰ ਕੀ ਕਹਿਣਾ ਚਾਹੋਗੇ ਜਾਮ ਨੂੰ ਲੈ ਕੇ?
ਉਹ ਭਾਜੀ, ਬਹੁਤ ਸਮਾਂ ਹੋ ਗਿਆ ਹੈ। ਬੇਗੋਵਾਲ ਦਾ ਤਾਂ ਇੰਨਾ ਹਾਲ ਮਾੜਾ ਨਾ, ਬਹੁਤ ਜ਼ਿਆਦਾ। ਇੱਥੇ ਇੱਕ ਮਿੰਟ ਵੀ ਕੰਮ ਹੋਵੇ ਨਾ, ਬੰਦੇ ਨੂੰ ਕਿਸੇ ਜਾਣਾ ਵੀ ਜ਼ਰੂਰੀ ਹੋਵੇ ਤੇ ਇੱਥੇ ਇੰਨਾ ਟਾਈਮ ਲੱਗਦਾ ਨਾ ਵੀ ਬੇਗੋਵਾਲ ਦੇ ਵਿੱਚ ਮਤਲਬ ਦਸ ਵੀਹ ਦੁਕਾਨਾਂ ਟੱਪਣੀਆਂ ਹੋਣ ਨਾ ਤੇ ਘੱਟੋ ਘੱਟ ਵੀ ਅੱਧਾ ਘੰਟਾ ਲੱਗ ਜਾਂਦਾ। ਇੰਨਾ ਜਾਮ ਹੈ, ਬਹੁਤ ਜ਼ਿਆਦਾ ਤਕੜਾ ਜਾਮ ਲੱਗਾ ਹੈ। ਇੱਥੇ ਵੀ ਹੈ ਹੀ ਨਹੀਂ ਕੋਈ ਵੀ, ਮਤਲਬ ਵੀ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਜਾਮ ਤੋੜਾ ਦੇ।
ਜਾਮ ਲੱਗਣ ਦਾ ਕਾਰਨ ਕੀ ਸਭ ਤੋਂ ਵੱਡਾ?
ਕਾਰਨ ਕੀ ਹੈ ਵੀ ਲੋਕੀ ਇਹ ਜਿਹੜਾ ਦੁਕਾਨਦਾਰ ਨੇ, ਇਹ ਗੱਡੀਆਂ ਲਾਉਂਦੇ ਨੇ ਮੋਹਰੇ, ਗੱਡੀਆਂ ਦੁਕਾਨ ਤੇ ਕੱਪੜੇ ਲੈਣ ਵਾਸਤੇ ਆਏ, ਕੋਈ ਮਨਿਆਰੀ ਦਾ ਸਮਾਨ ਲੈਣ ਵਾਸਤੇ ਆ ਗਿਆ ਤੇ ਉਹ ਗੱਡੀਆਂ ਲਾਉਂਦੇ ਨੇ, ਉਹ ਡੱਕਣ ਵਾਲਾ ਹੈ ਨਹੀਂ। ਜੇ ਕੋਈ ਉਹਨਾਂ ਕਵੇ ਤਾਂ ਉਹ ਅਗਲੇ ਗਲ ਪੈਂਦੇ ਆ।
ਹੈਲੋ, ਇੱਕ ਜਿਹੜਾ ਟਰੱਕ ਟਰੱਕ ਲੱਗਦਾ ਵੱਡੇ ਟਰੱਕ, ਇੱਕ ਤਾਂ ਉਹਨਾਂ ਦਾ ਅ, ਰੋਕ ਲਾਈ ਜਾਵੇ। ਇਹ ਟਰਾਲੇ ਲੱਗਦੇ ਗੰਨਿਆਂ ਵਾਲੇ, ਇਹਨਾਂ ਹਾਂ ਇਹਨਾਂ ਟਾਈਮ ਦਿੱਤਾ ਜਾਵੇ ਵੀ ਮਤਲਬ ਵੀ ਇਹ ਰਾਤ ਨੂੰ ਜਾਣ ਖੁੱਲ੍ਹੇ ਟਾਈਮ ਤੇ। ਇਹ ਰਾਤ ਨੂੰ ਪੰਗਾ ਪਾਉਣ ਦੇ ਟ- ਅ, ਟਰੱਕ ਟਰੱਕ ਆਉਂਦੇ ਨੇ ਤੇ ਇਹ ਤੇ ਬਹੁਤ ਜ਼ਿਆਦਾ ਭੈਣ ਚੋ ਟ੍ਰੈਫਿਕ ਪਾਉਂਦੇ ਆ। ਇਹਨਾਂ ਦੇ ਵਿੱਚ ਇਹਨਾਂ ਦਾ ਅ, ਕੋਈ ਸਿਸਟਮ ਕੀਤਾ ਜਾਵੇ ਵੀ ਜਿਹੜਾ ਵੀ ਇਹ ਮਤਲਬ ਆਪਣੇ ਟਾਈਮ ਤੇ ਆਉਣ, ਟਾਈਮ ਤੇ ਜਾਣ। ਅਸੀਂ ਤੇ ਅ, ਕਿਸੇ ਨਾਲ ਜਾਣਾ, ਜਲੰਧਰ ਜਾਣਾ ਸੀ ਤੇ ਸਾਨੂੰ ਇੰਨਾ ਟਾਈਮ ਲੱਗਾ, ਬਹੁਤ ਜ਼ਿਆਦਾ ਟਾਈਮ ਲੱਗਾ, ਬਹੁਤ ਦੁਖੀ ਹੋਏ ਆਪਾਂ।
ਇਹ ਜਾਮ ਰੋਜ਼ ਹੀ ਲੱਗਦਾ ਹੈ ਇੱਥੇ। ਬੇਗੋਵਾਲ ਦੀ ਇਹ ਮਾੜੀ ਹਾਲਤ ਆ, ਨਾ ਕੋਈ ਕਰਦਾ ਪੁਲਿਸ ਵਾਲਾ ਆਉਂਦਾ, ਨਾ ਕੋਈ ਆਉਂਦਾ, ਜਾਮ ਹੀ ਹੁੰਦਾ ਚੌਵੀ ਘੰਟੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਮੈਨੂੰ ਬਹੁਤ ਚਿਰ ਹੋ ਗਿਆ ਭਾਜੀ, ਮੈਂ ਇੱਥੇ ਦਾ ਹੀ ਹਾਂ।
ਕੀ ਕਹਿਣਾ ਕਾ ਚਾਹੋਗੇ ਜਿਹੜਾ ਜਾਮ ਲੱਗਦੇ ਹੈਗੇ?
ਪਤਾ ਰੱਬ ਹੀ ਜਾਣਦਾ, ਪਰ ਪਤਾ ਗੱਡੀਆਂ ਖਲੋਈਆਂ ਸਾਈਡਾਂ ਤੇ, ਬਹੁਤ ਤੰਗ ਕਰਦੇ ਆ।
ਹਟਾਉਂਦਾ ਕੋਈ ਨਹੀਂ ਹੈਗਾ?
ਹਾਂਜੀ।
ਹਟਾਉਂਦਾ ਕੋਈ ਨਹੀਂ ਹੈਗਾ?
ਹਟਾਉਂਦਾ ਕੋਣ ਕੋਈ ਆ, ਹਟਾਵੇ ਹਟਾ ਕੇ ਜਾਂਦੇ, ਫੇਰ ਲਾ ਦਿੰਦੇ ਆ।
ਕੀ ਮੰਗ ਕਰਦੇ?
ਮੰਗ ਇਹੀ ਆ, ਜਾਮ ਹਟਣਾ ਚਾਹੀਦਾ ਬਸ।
Hello, mic check, hello sir, traffic ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬਹੁਤ ਹਾਲਾਤ ਜਿਹੜੇ ਆ ਬੇਗੋਵਾਲ ਦੇ ਮਾੜੇ ਨੇ, ਬਹੁਤ ਜਿਹੜੇ ਖੱਜਲ ਹੋ ਪੰਜਾਬ ਦੇ।
ਮਾਨਯੋਗ ਐਸਐਸਪੀ ਸਾਹਿਬ ਜੀ ਕਪੂਰਥਲਾ, ਉਹਨਾਂ ਵੱਲੋਂ ਕਸਬਾ ਭੁਲੱਥ ਤੇ ਕ- ਨਡਾਲਾ ਤੇ ਬੇਗੋ ਕਸਬਾ ਵਿਖੇ ਤੈਨਾਤ ਕੀਤਾ ਗਿਆ ਵਾ। ਇਸ ਇਸ ਸੰਬੰਧੀ ਆਹ ਦਿਨਾਂ ਦੇ ਵਿੱਚ ਕਾਫੀ ਜਿਹੜੇ ਅ, ਯੂਰਪ ਤੋਂ ਘਰ ਆਉਂਦੇ ਆ, ਉਹ ਸ਼ਾਪਿੰਗ ਕਰਨ ਵਾਸਤੇ ਜਦੋਂ ਕਸਬੇ ਦੇ ਵਿੱਚ ਆਉਂਦੇ ਆ ਤੇ ਗੱਡੀਆਂ ਜਿਹੜੀਆਂ ਪੁੱਠੀਆਂ ਸਿੱਧੀਆਂ ਸੜਕ ਦੇ ਵਿੱਚ ਲਾ ਕੇ ਤੇ ਦੁਕਾਨਾਂ ਵਿੱਚ ਸਮਾਨ ਖਰੀਦਣ ਚਲੇ ਜਾਂਦੇ ਆ। ਅਸੀਂ ਇੱਥੇ ਰੋਜ਼ਾਨਾ ਦੀ ਤਰ੍ਹਾਂ ਦੋ ਤਿੰਨ ਘੰਟੇ, ਚਾਰ ਘੰਟੇ, ਜਿੰਨਾ ਵੀ ਸਾਡਾ ਟਾਈਮ ਲੱਗਦਾ, ਆਣ ਕੇ ਬੇਗੋਵਾਲ ਟਾਂਡਾ ਰੋਡ ਤੇ ਨਾਕਾਬੰਦੀ ਕਰੀਦੀ ਆ ਔਰ ਗੱਡੀਆਂ ਨੂੰ ਜਿਹੜੇ ਸਮਝਾ ਕੇ ਭੇਜਣ ਵਾਲੇ ਭੇਜੀ ਦੇ, ਜਿਹਨਾਂ ਚਲਾਨ ਕਰਨ ਦੀ ਜ਼ਰੂਰਤ ਆ, ਰੋਂਗ ਪਾਰਕਿੰਗ ਦੇ ਚਲਾਨ ਵੀ ਕਰੀਦੇ ਉਹਨਾਂ ਦੇ।
ਸਰ, ਅਹ ਲੋਕਾਂ ਨੂੰ ਕੀ ਕਰਨਾ ਚਾਹੁੰਦੇ ਆ ਕਿ ਜਿਹੜੇ ਗੱਡੀਆਂ ਗਲਤ ਲਾਉਂਦੇ ਆ ਜਾਂ ਉਹਨਾਂ ਜਾਮ ਕਰਦੇ ਆ?
ਇਹਨਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਅਸੀਂ ਕਿ ਇਹ ਆਪਣੀਆਂ ਗੱਡੀਆਂ ਜਿਹੜੀਆਂ ਜਦੋਂ ਵੀ ਕੋਈ ਖਰੀਦੋ ਫਰੋਖਤ ਕਰਨ ਆਉਣਾ ਇਹਨਾਂ ਨੇ, ਇਹ ਅੱਡੇ ਬੇਗੋਵਾਲ ਦੇ ਲਾਗੇ ਇੱਕ ਪਾਰਕ ਖਾਲੀ ਪਈ ਹੈ, ਉਸ ਪਾਰਕ ਦੇ ਵਿੱਚ ਗੱਡੀਆਂ ਲਾ ਕੇ ਆਪਣੀ ਦੁਕਾਨ ਦੇ ਵਿੱਚ ਜਾ ਕੇ ਆਪਣੀ ਸ਼ਾਪਿੰਗ ਕਰਨ, ਜੋ ਕਿ ਆਮ ਪਬਲਿਕ ਨੂੰ ਜਿਹੜੀ ਹੈ ਤੰਗੀ ਨਾ ਆ ਸਕੇ, ਜਾਮ ਨਾ ਲੱਗ ਸਕੇ।
ਜੇਕਰ ਅਜਿਹਾ ਹੁੰਦਾ ਤਾਂ ਤੁਸੀਂ ਆਪਣੇ ਵੱਲੋਂ ਕੀ ਕਾਰਵਾਈ ਕਰਦੇ ਹੋ?
ਅਜਿਹਾ ਹੁੰਦਾ ਜੇ ਕੋਈ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹ ਗੱਡੀ ਪਰੇ ਨਹੀਂ ਕਰਦਾ, ਜਾਮ ਲੱਗ ਜਾਂਦਾ ਵਾ, ਉਹਦੀ ਬਣਦੀ ਕਾਰਵਾਈ ਰੋਂਗ ਪਾਰਕਿੰਗ ਦੇ ਚਲਾਨ ਵਿਦਆਊਟ ਕੋਈ ਡਾਕੂਮੈਂਟ ਆ ਜਾਂ ਕੋਈ ਮਿਸਬਿਹੇਵ ਕਰਦਾ, ਮਿਸਬਿਹੇਵ ਦੀ ਸਾਡੇ ਆਪਸ਼ਨ ਹੈ, ਉਹ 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 ਭਰੀ ਦਾ ਜੀ।
ਸਰ, ਟਰਾਲਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਜਿਹੜੇ ਆਰਡਰ ਕੀਤੇ ਹੋਏ, ਪਰ ਉਹਨਾਂ ਨੂੰ ਲਾਗੂ ਕੀਤਾ।
ਉਹ ਟਰਾਲਿਆਂ ਬਾਰੇ ਮੁੱਖ ਅਫਸਰ ਥਾਣਾ ਜੀ ਨੂੰ ਔਰ ਆਪਣੇ ਸੀਨੀਅਰ ਅਫਸਰਾਂ ਦੇ ਆਪਾਂ ਅਹ, ਧਿਆਨ ਵਿੱਚ ਲਿਆਵਾਂਗੇ, ਜੋ ਤੋਂ ਸਾਨੂੰ ਇੰਸਟਰਕਸ਼ਨ ਦੇਣਗੇ ਤੇ ਥਾਣਾ ਮੁੱਖ ਅਫਸਰ ਦੇ ਨਾਲ ਜੀ ਨਾਲ ਰਲ ਕੇ ਤੇ ਅਸੀਂ ਮਤਲਬ ਉਹਨਾਂ ਤੇ ਕਾਰਵਾਈ ਕਰਾਂਗੇ।